आपणे गुरु नुं भुलियो ना, होर किसे ते डुलियो ना, कि ਇੱਕ ਦਰ ਦੇ ਹੋ ਕੇ ਬਹਿ ਜਾਈਏ। ਸਤਿਗੁਰ ਕਾਟੇ ਬੰਧਨ ਨਾਮ ਜਪਾਇਆ, ਕਿ ਸਤਿਗੁਰ ਦੇ ਲੜ ਲੱਗਾਂਗੇ, ਸਾਰੇ ਬੰਧਨ ਕੱਟ ਦੇਵੇਗਾ ਤੇ ਨਾਮ ਜਪਾਵੇਗਾ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਮੰਗਲਾਚਾਰ ਦੂਜਾ ਸ਼ਬਦ, ਦੂਜਾ ਭਉ ਮਿਟਉ ਮੰਗਲਾ ਦੂਸਰਾ, ਬਣ ਤ੍ਰਿਣ ਪਰਬਤ ਪੂਰ ਰਹਿਓ ਪ੍ਰਭ ਹੁਸਰਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਜੀਵ, ਮਨ ਵਿੱਚੋਂ ਦਵੈਤ ਨੂੰ ਸਮਾਪਤ ਕਰਨਾ ਦੂਸਰਾ ਮੰਗਲਾਚਾਰ ਹੈ। ਬਣਾ ਤੀਰਥਾਂ ਤੇ, ਪਰਬਤਾਂ ਤੇ, ਭਾਵ ਹਰ ਪਾਸੇ ਉਹ ਪ੍ਰਭੂ ਸਮਾਇਆ ਹੋਇਆ ਹੈ। ਤਿੰਨਾਂ ਲੋਕਾਂ ਦੇ ਵਿੱਚ ਉਹ ਪਰਮਾਤਮਾ ਦਾ ਵਾਸਾ ਹੈ। ਜਿੱਥੇ ਜਿੱਥੇ ਵੀ ਜੀਵ ਸਾਹ ਲੈਂਦਾ ਹੈ, ਉੱਥੇ ਉੱਥੇ ਪਰਮਾਤਮਾ ਮੌਜੂਦ ਹੈ। ਦਰਖਤਾਂ ਦੇ ਵਿੱਚ, ਚਾਹੇ ਉਹ ਸਮੁੰਦਰ ਦੇ ਵਿੱਚ ਜਿਹੜੇ ਜੀਵ ਜੰਤੂ ਰਹਿੰਦੇ ਉਹਨਾਂ ਦੇ ਵਿੱਚ, ਚਾਹੇ ਇਨਸਾਨੀ ਮਨੁੱਖਾ ਜਨਮ ਹੈ ਉਸ ਦੇ ਵਿੱਚ, ਹਰ ਪਾਸੇ ਉਹ ਪਰਮਾਤਮਾ ਮੌਜੂਦ ਹੈ। ਉਹ ਕਿਤੇ ਬਾਹਰ ਨਹੀਂ ਹੈ, ਸਾਡੇ ਅੰਦਰ ਬੈਠਾ ਹੈ। ਭਾਵ ਕਿ ਜਦੋਂ ਅਸੀਂ ਆਪਣੀਆਂ ਅੱਖਾਂ ਦੇ ਨਾਲ ਉਸ ਨੂੰ ਦੇਖਣਾ ਹੋਵੇ, ਦੇਖ ਸਕਦੇ ਹਾਂ। ਜਦੋਂ ਉਸ ਨੂੰ ਯਾਦ ਕਰਦੇ ਹੋ, ਅੱਖਾਂ ਸਾਹਮਣੇ ਆ ਜਾਂਦਾ ਹੈ। ਘਟ ਘਟ ਏਕੋ ਅਲਖ ਪਸਾਰਾ ਪਸਰਿਆ, ਗੁਰਮੁਖ ਜਾਣੇ ਗਿਆਨ ਨਾ ਜਾਣੇ ਅਸਰਿਆ। ਘਟ ਘਟ ਭਾਵ ਹਰ ਪਾਸੇ ਪ੍ਰਭੂ ਪਰਮਾਤਮਾ ਦਾ ਪਸਾਰ ਪਸਰਿਆ ਹੋਇਆ ਹੈ, ਕਿ ਉਹ ਹਰ ਪਾਸੇ ਮੌਜੂਦ ਹੈ। ਗੁਰਮੁਖ ਕੇਵਲ ਪ੍ਰਭੂ ਦੇ ਗਿਆਨ ਨੂੰ, ਬ੍ਰਹਮ ਗਿਆਨ ਨੂੰ ਜਾਣਦਾ ਹੈ, ਹੋਰ ਕੁਝ ਨਹੀਂ ਜਾਣਦਾ। ਗੁਰਮੁਖ ਜਿਹੜਾ ਹੁੰਦਾ ਹੈ ਉਹ ਪ੍ਰਭੂ ਪਰਮਾਤਮਾ ਦੇ ਬ੍ਰਹਮ ਨੂੰ, ਗਿਆਨ ਨੂੰ ਜਾਣਦਾ ਹੈ, ਹੋਰ ਕੁਝ ਨਹੀਂ ਜਾਣਦਾ। ਸਭ ਘਟ ਪੂਰਨ ਬ੍ਰਹਮ ਜਾਨ ਗੁਰ ਪਾਇਕੇ, ਰਹੇ ਸਦਾ ਆਨੰਦ ਤਾਸ ਗੁਣ ਗਾਇਕੇ। ਗੁਰੂ ਨੂੰ ਪ੍ਰਾਪਤ ਕਰਕੇ ਜੀਵ ਜਾਣਦਾ ਹੈ ਕਿ ਘਟ ਘਟ ਵਿੱਚ ਹਰ ਪਾਸੇ ਬ੍ਰਹਮ ਪਰਮਾਤਮਾ ਸਮਾਇਆ ਹੋਇਆ ਹੈ। ਉਸ ਦੇ ਗੁਣ ਗਾ ਕੇ ਜੀਵ ਸਦਾ ਆਨੰਦ ਵਿੱਚ ਰਹਿੰਦਾ ਹੈ। ਜਿਵੇਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ, ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ, ਸਾਚੇ ਸੁਆਮੀ ਮਿਲਨ ਕੋ ਆਨੰਦ ਕਹਿਓ ਨਾ ਜਾਏ। ਕਿ ਜਦੋਂ ਗੁਰੂ ਸਾਡੇ ਘਰ ਆਉਂਦਾ ਹੈ, ਆਪਾਂ ਕਿੱਦਾਂ ਫੁੱਲਾਂ ਦੀ ਵਰਖਾ ਕਰਦੇ ਹਾਂ। ਪ੍ਰੇਮ ਦੀ ਪਾਲਕੀ ਭਾਵ ਸਾਨੂੰ ਚਾਅ ਚੜ੍ਹਿਆ ਹੁੰਦਾ ਹੈ ਕਿ ਅੱਜ ਸਾਡੇ ਗੁਰੂ ਨੇ ਸਾਡੇ ਘਰ ਆਉਣਾ ਹੈ। ਭਾਵ ਪ੍ਰੇਮ ਪੰਥ ਕੀ ਪਾਲਕੀ, ਕਿ ਪਾਲਕੀ ਤਿਆਰ ਕੀਤੀ ਹੋਈ ਪ੍ਰੇਮ ਦੀ, ਉਹਦੇ ਵਿੱਚ ਉਹ ਸਤਿਗੁਰ ਬੈਠ ਕੇ ਆਉਂਦਾ ਹੈ ਤੇ ਜਦੋਂ ਉਹਦਾ ਮਿਲਾਪ ਹੁੰਦਾ, ਉਹਦਾ ਮਿਲਣ ਹੁੰਦਾ, ਗੁਰੂ ਪਿਆਰੀ ਸਾਧ ਸੰਗਤ, ਉਹ ਆਨੰਦ ਬਿਆਨ ਨਹੀਂ ਕੀਤਾ ਜਾ ਸਕਦਾ, ਲਿਖਿਆ ਨਹੀਂ ਜਾ ਸਕਦਾ, ਬੋਲਿਆ ਨਹੀਂ ਜਾ ਸਕਦਾ। ਕੋਈ ਕਵੇ ਬੋਲ ਕੇ ਕਿਆ ਦੱਸ ਸਕਦੇ ਹਾਂ, ਆਨੰਦ ਕਹਿਓ ਨਾ ਜਾਏ, ਕਿ ਉਹ ਆਨੰਦ ਕਿਹਾ ਨਹੀਂ ਜਾ ਸਕਦਾ। ਕਈ ਵਾਰ ਆਪਾਂ ਦੇਖਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡਾ ਕੋਈ ਧੀ ਪੁੱਤਰ, ਭੈਣ ਭਰਾ ਬਾਹਰ ਵਿਦੇਸ਼ਾਂ ਦੇ ਵਿੱਚ ਗਿਆ ਹੁੰਦਾ ਹੈ, ਕਮਾਉਣ ਤੋਂ ਪੈਸਾ ਗਿਆ ਹੁੰਦਾ ਹੈ, ਪਰ ਜਦੋਂ ਆਪਾਂ ਕਈ ਵਾਰ ਦੇਖਦੇ ਹਾਂ, ਜਦੋਂ ਤੋਰਨ ਲੱਗਦੇ ਹਾਂ, ਉਸ ਲਈ ਉਹ ਵਿਛੋੜੇ ਦੇ ਅੱਥਰੂ ਸਾਡੀਆਂ ਅੱਖਾਂ ਦੇ ਵਿੱਚ, ਉਹਦੇ ਨਾਲੋਂ ਵਿਛੜਨ ਦੇ ਉਹਦਾ ਦੁੱਖ ਸਾਡੀਆਂ ਅੱਖਾਂ ਦੇ ਵਿੱਚ ਹੰਝੂ ਬਣ ਕੇ ਆਉਂਦਾ ਹੈ। ਉਹਦਾ ਵਿਛੋੜਾ ਹੈ, ਉਹ ਸਾਨੂੰ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ, ਪਤਾ ਲੱਗ ਜਾਂਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਜਦੋਂ ਉਹ ਦੋ ਸਾਲਾਂ ਬਾਅਦ, ਚੌਂ ਸਾਲਾਂ ਬਾਅਦ ਫਿਰ ਸਾਡੇ ਕੋਲ ਆਉਂਦਾ, ਫਿਰ ਸਾਡੀਆਂ ਅੱਖਾਂ ਦੇ ਵਿੱਚ ਅੱਥਰੂ ਹੁੰਦੇ ਹਨ। ਉਹ ਅੱਥਰੂ ਖੁਸ਼ੀ ਦੇ ਹੁੰਦੇ ਆ, ਮਿਲਾਪ ਦੇ ਹੁੰਦੇ ਆ। ਤੇ ਸਤਿਗੁਰੂ ਜੀ ਕਹਿੰਦੇ ਜਿਹੜੀ ਉਹ ਆਨੰਦ ਹੈ, ਉਹ ਖੁਸ਼ੀ ਹੈ ਮਿਲਣ ਦੀ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕੋਈ ਕਵੇ ਕਿੰਨੀ ਖੁਸ਼ੀ ਹੈ, ਕਿੰਨੀ ਕੁ ਦੱਸ ਦਾਂਗੇ ਆਪਾਂ। ਉਹ ਫਿਰ ਕਹਿੰਦੇ ਪਤਾ ਲੱਗਦਾ ਅੱਖਾਂ ਦੇ ਵਿੱਚੋਂ। ਰਵਿਦਾਸ ਪ੍ਰੇਮ ਨਹੀਂ ਛਿਪ ਸਕੇ ਲੱਖ ਛਿਪਾਏ ਕੋਈ, ਕਿ ਪ੍ਰੇਮ ਛੁਪਦਾ ਨਹੀਂ, ਭਾਵੇਂ ਲੱਖ ਕੋਈ ਛੁਪਾ ਲਵੇ, ਅੱਖਾਂ ਦੇ ਵਿੱਚੋਂ ਅੱਥਰੂ ਬਣ ਕੇ ਉਹ ਸਾਹਮਣੇ ਆ ਜਾਂਦਾ ਹੈ। ਜੋ ਹਰ ਤੇ ਬੇਮੁਖ ਸਦਾ ਦੁੱਖ ਪਾਏ ਹੈ, ਮਾਨਸ ਜਨਮ ਅਮੋਲ ਵਿਅਰਥ ਗਵਾਏ ਹੈ। ਕਿ ਜੋ ਪ੍ਰਭੂ ਨੂੰ ਭੁੱਲੇ ਹੋਏ ਹਨ, ਕਿ ਜਿਹੜਾ ਜੀਵ ਪਰਮਾਤਮਾ ਨੂੰ ਭੁੱਲ ਗਿਆ ਹੈ ਉਹ ਹਮੇਸ਼ਾ ਦੁੱਖ ਪਾਉਂਦਾ ਹੈ। ਕਿ ਜਿਹੜਾ ਜਿਹੜਾ ਜੀਵ ਉਸ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਆਪਣੇ ਗੁਰੂ ਦੇ ਕਹੇ ਹੋਏ ਬਚਨਾਂ ਤੇ ਨਹੀਂ ਚੱਲਦਾ, ਉਹ ਦੁੱਖ ਪਾਉਂਦਾ ਹੈ ਅਤੇ ਆਪਣਾ ਅਮੋਲਕ ਜਨਮ ਵਿਅਰਥ ਹੀ ਗਵਾ ਲੈਂਦਾ। ਕਿ ਆਪਣਾ ਜਿਹੜਾ ਜਨਮ ਆ ਅਮੋਲਕ ਜਨਮ, ਅਮੋਲਕ ਕਿਉਂ ਕਿਹਾ ਗਿਆ ਹੈ? ਇਹ ਮਾਨਸ ਦੇਹ ਨੂੰ ਅਮੋਲਕ ਕਿਉਂ ਕਿਹਾ ਗਿਆ ਹੈ? ਮਨੁੱਖਾ ਜਨਮ ਅਨਮੋਲ ਹੈ ਕਿ ਸਭ ਤੋਂ ਉੱਤਮ ਜਿੰਨੀਆਂ ਵੀ ਮਾਨਸ ਜਿਹੜੀਆਂ ਸਰੀਰ ਹੈ, ਜੀਵ ਜੰਤੂ ਆ, ਉਹਨਾਂ ਤੋਂ ਸਭ ਤੋਂ ਉੱਤਮ ਇਸ ਮਨੁੱਖੇ ਜਨਮ ਨੂੰ ਕਿਹਾ ਗਿਆ ਹੈ। ਗੁਰ ਬਿਨ ਲਹੇ ਨਾ ਧੀਰ ਪੀਰ ਬਹੁ ਪਾਏ ਹੈ, ਲਹੇ ਅਨਾਦਰ ਸਰਬ ਠੌਰ ਜਹਾਂ ਜਾਏ ਹੈ। ਗੁਰੂ ਤੋਂ ਬਿਨਾਂ ਧੀਰਜ ਨਹੀਂ ਆਉਂਦੇ, ਕਿ ਗੁਰੂ ਤੋਂ ਬਿਨਾਂ ਸਾਡੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਵਿਸ਼ਵਾਸ ਨਹੀਂ ਆਉਂਦਾ, ਠਹਿਰਾਓ ਨਹੀਂ ਆਉਂਦਾ ਗੁਰੂ ਤੋਂ ਬਗੈਰ, ਕਿਉਂਕਿ ਗੁਰੂ ਸਾਨੂੰ ਭਰੋਸਾ ਦਿੰਦਾ, ਸਾਡੀ ਬਾਂਹ ਫੜ ਲੈਂਦਾ ਹੈ। ਅਤੇ ਜੀਵ ਬਹੁਤ ਦੁੱਖ ਪਾਉਂਦਾ ਹੈ ਕਿ ਜਦੋਂ ਗੁਰੂ ਦੀ ਗੱਲ ਨੂੰ ਨਹੀਂ ਮੰਨਦਾ। ਪ੍ਰਭੂ ਨੂੰ ਭੁੱਲ ਕੇ ਜੀਵ ਜਿੱਥੇ ਵੀ ਜਾਂਦਾ ਹੈ ਉਸ ਨੂੰ ਮਾਣ ਪ੍ਰਾਪਤ ਨਹੀਂ ਹੁੰਦਾ। ਮਾਣ ਕਿੱਦਾਂ ਪ੍ਰਾਪਤ ਹੁੰਦਾ ਹੈ, ਕਿਵੇਂ ਹੋਵੇਗਾ? ਸਤਿਗੁਰੂ ਜੀ ਬਖਸ਼ਿਸ਼ ਕਰਦੇ, ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਕਿ ਗੁਰੂ ਦੀ ਮੂਰਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈ, ਮਨ ਵਿੱਚ ਵਸਾਉਣਾ। ਜਦੋਂ ਮਨ ਵਿੱਚ ਵਸਾ ਲਵਾਂਗੇ, ਗੁਰੂ ਦੀ ਮੂਰਤ ਨੂੰ ਆਪਣੇ ਹਿਰਦੇ ਦੇ ਵਿੱਚ ਚੰਗੀ ਤਰ੍ਹਾਂ ਵਸਾ ਲਵਾਂਗੇ, ਫਿਰ ਸਤਿਗੁਰੂ ਬਖਸ਼ਿਸ਼ ਕਰਦੇ, ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ। ਨਾਮਦਾਨ, ਗੁਰੂ ਤੋਂ ਨਾਮ ਸ਼ਬਦ ਲੈ ਕੇ ਨਾਮਦਾਨ ਇਸ਼ਨਾਨ ਕਰ, ਭਾਵ ਉਸ ਨਾਮ ਸ਼ਬਦ ਦਾ ਸਿਮਰਨ ਕਰਨਾ ਹੈ। ਨਾਮਦਾਨ ਇਸ਼ਨਾਨ ਕਰ, ਦਾਨ ਕਰਨਾ, ਇਸ਼ਨਾਨ ਕਰਨਾ। ਫਿਰ ਕਹਿੰਦੇ ਜਿੱਥੇ ਵੀ ਤੂੰ ਜਾਵੇਂਗਾ ਤੇਰਾ ਮਾਣ ਸਤਿਕਾਰ ਵੱਧਦਾ ਜਾਂਦਾ ਹੈ। ਦੇਖਦੇ ਨਾ ਆਪਾਂ ਜਦੋਂ ਕਿਤੇ ਜਾਂਦੇ ਹਾਂ, ਧਾਰਮਿਕ ਸਥਾਨਾਂ ਤੇ ਜਾਂਦੇ, ਕਿੱਦਾਂ ਮਾਣ ਸਤਿਕਾਰ ਹੁੰਦਾ। ਇਹ ਉਹ ਸਤਿਗੁਰੂ ਦੀ ਬਾਣੀ ਦੇ ਅਨੁਸਾਰ ਹੈ ਕਿ ਭਾਈ ਜਿਹੜਾ ਜੀਵ ਨਾਮ ਸਿਮਰਨ ਕਮਾਈ ਕਰੇਗਾ ਉਹਦਾ ਮਾਣ ਸਤਿਕਾਰ ਵੱਧਦਾ ਜਾਣਾ ਹੈ। ਤੋਹੀ ਮੋਹੀ ਦਾ ਭੇਦ ਖਤਮ ਕਰ ਦਿੰਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਤੇਰੇ ਮੇਰੇ, ਮੇਰੇ ਤੇਰੇ ਵਿੱਚ ਕੀ ਫਰਕ ਹੈ? ਕੁਝ ਫਰਕ ਨਹੀਂ। ਮੈਂ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ। ਜਬ ਗੁਰ ਪਏ ਦਿਆਲ ਸੋ ਚਰਨੀ ਲਾਇਆ, ਸਤਿਗੁਰ ਕਾਟੇ ਬੰਧਨ ਨਾਮ ਜਪਾਇਆ। ਜਦੋਂ ਗੁਰੂ ਦਿਆਲ ਹੁੰਦੇ ਹਨ ਕਿ ਜਦੋਂ ਗੁਰੂ ਦੇ ਚਰਨਾਂ 'ਚ ਅਸੀਂ ਸੇਵਾ ਕਰਦੇ ਹਾਂ, ਗੁਰੂ ਘਰ ਵਿੱਚ ਆਣ ਕੇ ਸੇਵਾ ਕਰਦੇ, ਗੁਰੂ ਦੀ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਗੁਰੂ ਸਾਨੂੰ ਆਪਣੇ ਚਰਨੀ ਲਾ ਲੈਂਦਾ ਹੈ। ਸਤਿਗੁਰ ਕਿਰਪਾ ਕਰਕੇ ਸਾਰੇ ਬੰਧਨ ਕੱਟ ਦਿੰਦਾ ਹੈ ਅਤੇ ਨਾਮ ਜਪਾਉਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਰਵਿਦਾਸ ਇਹ ਗ੍ਰੰਥ ਹੈ, ਪੜ੍ਹੇ ਸੁਣੇ ਮਨ ਲਾਏ, ਸਭ ਹੀ ਪਦਾਰਥ ਮਿਲੇਂਗੇ ਇਸੇ ਸਭ ਵਰ ਪਾਏ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਇਹ ਇੱਕ ਸੌ ਇਕਵੰਜਾ ਸਾਲਾਂ ਦਾ ਜੀਵਨ ਔਰ ਉਹਦਾ ਕਹਿੰਦੇ ਨਿਚੋੜ ਅੰਮ੍ਰਿਤ ਬਾਣੀ ਹੈ। ਆਪਣਾ ਜਿੰਨਾ ਵੀ ਇਤਿਹਾਸ ਜਾਂ ਜੋ ਜੀਵਨ ਦੇ ਵਿੱਚ ਬੀਤਿਆ, ਮਹਿਸੂਸ ਕੀਤਾ, ਉਹ ਇਸ ਅੰਮ੍ਰਿਤ ਬਾਣੀ ਦੇ ਵਿੱਚ ਲਿਖ ਦਿੱਤਾ ਹੈ। ਹੁਣ ਜਿਹੜਾ ਵੀ ਜੀਵ ਇਸ ਨੂੰ ਪੜ੍ਹੇਗਾ, ਸੁਣੇਗਾ, ਸਭ ਹੀ ਪਦਾਰਥ ਮਿਲੇਂਗੇ। ਸਾਰੇ ਪਦਾਰਥ, ਧੀਆਂ ਪੁੱਤਰ ਆਪਾਂ ਮੰਗਦੇ ਹਾਂ, ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ। ਸਤਿਗੁਰੂ ਜੀ ਕਹਿੰਦੇ ਹਰ ਸੁੱਖ ਇਹਦੇ ਵਿੱਚੋਂ ਮਿਲ ਜਾਣਾ, ਇਸੇ ਸਭ ਪਾਏ, ਇਹਦੇ ਵਿੱਚੋਂ ਸਭ ਕੁਝ ਸਾਨੂੰ ਮਿਲ ਜਾਣਾ ਹੈ। ਵਿਸ਼ਵਾਸ ਗੁਰੂ ਤੇ ਰੱਖਣਾ ਪੈਣਾ ਹੈ।
ਗੁਰੂ ਤੇ ਵਿਸ਼ਵਾਸ ਰੱਖਾਂਗੇ, ਸਭ ਕੁਝ ਹਾਸਲ ਕਰ ਲਵਾਂਗੇ। ਜਿਹਦਾ ਪਿਤਾ ਕਰੋੜਾਂਪਤੀ ਹੋਵੇ, ਅਰਬਾਂਪਤੀ ਹੋਵੇ, ਉਹ ਕਿਸੇ ਕੋਲੋਂ ਮੰਗਦਾ ਹੋਵੇ ਤਾਂ ਫਿਰ ਔਲਾਦ ਦੀ ਕਮੀ ਹੈ, ਪਿਓ ਦੀ ਕਮੀ ਨਹੀਂ ਹੈ, ਪਿਤਾ ਦਾ ਕਸੂਰ ਨਹੀਂ ਹੈ, ਪੁੱਤਰ ਦਾ ਹੀ ਕਸੂਰ ਹੈ ਕਿ ਉਹ ਦਰ ਦਰ ਮੰਗਦਾ ਫਿਰੇ। ਤੇ ਸਾਡਾ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਹ ਜਿਹਦੇ ਕਰੋੜਾਂ ਹੀ ਸੇਵਕ ਉਸ ਸਮੇਂ ਹੋਏ ਜਦੋਂ ਜਾਤ ਪਾਤ ਦਾ ਬਹੁਤ ਵੱਡਾ ਬੋਲਬਾਲਾ ਸੀ। ਉਸ ਵੇਲੇ ਸੇਵਕ ਬਣੇ ਜਦੋਂ ਸਾਨੂੰ ਨਾਮ ਜਪਣ ਦਾ ਅਧਿਕਾਰ ਨਹੀਂ ਸੀ, ਨਾਮ ਸੁਣਨ ਦਾ ਅਧਿਕਾਰ ਨਹੀਂ ਸੀ। ਉਸ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਨੇਕਾਂ ਹੀ ਰਾਜਿਆਂ ਨੂੰ ਨਾਮ ਬਾਣੀ ਦੇ ਨਾਲ ਜੋੜ ਕੇ ਉਹਨਾਂ ਦਾ ਜੀਵਨ ਸਫਲਾ ਕੀਤਾ ਹੈ। ਤੇ ਫਿਰ ਅਸੀਂ ਨੂੰ ਸਾਨੂੰ ਕੀ ਲੋੜ ਹੈ ਦਰ ਦਰ ਭਟਕਣ ਦੀ, ਥਾਂ ਥਾਂ ਮੱਥੇ ਟੇਕਣ ਦੀ? ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ, ਕਿ ਇੱਕ ਦਰ ਦੇ ਹੋ ਕੇ ਬਹਿ ਜਾਈਏ। ਸਤਿਗੁਰ ਕਾਟੇ ਬੰਧਨ ਨਾਮ ਜਪਾਇਆ, ਕਿ ਸਤਿਗੁਰ ਦੇ ਲੜ ਲੱਗਾਂਗੇ, ਸਾਰੇ ਬੰਧਨ ਕੱਟ ਦੇਵੇਗਾ ਤੇ ਨਾਮ ਜਪਾਵੇਗਾ। ਸਾਧ ਸੰਗ ਪ੍ਰਤਾਪ ਸਦਾ ਸੁਖ ਪਾਈਐ, ਸੰਤਨ ਕੇ ਪ੍ਰਤਾਪ ਹਰ ਨਾਮ ਧਿਆਈਐ। ਸੰਤਾਂ ਦੀ ਸੰਗਤ ਦੇ ਪ੍ਰਤਾਪ ਕਰਕੇ, ਕਿ ਸੰਤਾਂ ਦੀ ਸੰਗਤ ਕਰਾਂਗੇ, ਸੰਤਾਂ ਦੀ ਸੰਗਤ ਵਿੱਚ ਜਾ ਕੇ ਬੈਠਾਂਗੇ ਤੇ ਉਸ ਦੇ ਪ੍ਰਤਾਪ ਕਰਕੇ ਜੀਵ ਹਮੇਸ਼ਾ ਸੁੱਖ ਪਾਉਂਦਾ ਹੈ। ਕਿ ਜਦੋਂ ਅਸੀਂ ਗੁਰੂ ਦੇ ਚਰਨਾਂ 'ਚ ਜਾ ਕੇ, ਸੰਤਾਂ ਦੇ ਚਰਨਾਂ 'ਚ ਜਾ ਕੇ ਬਹਿਣਾ, ਨਾਮ ਸ਼ਬਦ ਸਰਵਣ ਕਰਨਾ, ਤੇ ਸਤਿਗੁਰੂ ਜੀ ਕਹਿੰਦੇ ਜੀਵ ਹਮੇਸ਼ਾ ਸੁੱਖ ਪਾਉਂਦਾ ਹੈ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਕਹਿੰਦੇ ਧੂੜ ਸੰਤ ਕੇ ਚਰਨ ਕੀ, ਕਿ ਸਾਨੂੰ ਕਿਤੇ ਸੰਤਾਂ ਦੇ ਚਰਨਾਂ ਵਿੱਚ ਬਹਿਣ ਦਾ ਮੌਕਾ ਮਿਲ ਜਾਵੇ, ਸਾਨੂੰ ਕਿਤੇ ਸੰਤਾਂ ਦੇ ਬਚਨ ਸੁਣਨ ਦਾ ਮੌਕਾ ਮਿਲ ਜਾਵੇ, ਸਾਨੂੰ ਕਿਤੇ ਉਹ ਜਿਹੜੇ ਬੋਲ ਬੋਲੇ ਸਾਡੇ ਹਿਰਦੇ ਦੇ ਵਿੱਚ ਵਸ ਜਾਣ, ਸਾਡਾ ਜੀਵਨ ਸਫਲਾ ਹੋ ਜਾਵੇ। ਉਹ ਗੰਗਾ ਦੇ ਵਿੱਚ ਨਹਾਉਣ ਦੇ ਨਾਲੋਂ ਜ਼ਿਆਦਾ ਪਵਿੱਤਰ ਹੈ। ਕਹਿੰਦੇ ਗੰਗਾ ਦੇ ਵਿੱਚ ਨਹਾਉਣ ਦੇ ਨਾਲ ਸਾਡੇ ਤਨ ਦੀ ਮੈਲ ਤਾਂ ਉਤਰ ਸਕਦੀ, ਪਰ ਮਨ ਦੀ ਮੈਲ ਉਹ ਸਤਿਗੁਰ ਨਾਮ ਦਾ ਸਾਬਣ ਦਿੰਦੇ ਤਾਂ ਹੀ ਮੈਲ ਉਤਰਨੀ ਹੈ।
ਕਿ ਸਤਿਗੁਰ ਨਾਮ ਦਾ ਸਾਬਣ ਦਿੰਦੇ, ਜਨਮਾਂ ਜਨਮਾਂ ਦੀਆਂ ਮੈਲਾਂ ਧੋਵੇ। ਕਿਸ ਤੇ ਸਤਿਗੁਰ ਜੀ ਕਹਿੰਦੇ ਕਿ ਸੰਤਾਂ ਦੀ ਸੰਗਤ ਦੇ ਪ੍ਰਤਾਪ ਕਰਕੇ ਹੀ ਜੀਵ ਹਮੇਸ਼ਾ ਸੁੱਖ ਪਾਉਂਦਾ ਹੈ। ਸੰਤਾਂ ਦੀ ਕਿਰਪਾ ਨਾਲ ਹੀ ਪ੍ਰਭੂ ਦਾ ਨਾਮ ਸਿਮਰ ਹੁੰਦਾ ਹੈ। ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣੇ ਨਗਰ ਦੇ ਵਿੱਚ ਦੇਖ ਲਈਏ ਕਿੰਨੀ ਸੰਗਤ ਰਹਿੰਦੀ ਹੈ। ਹਰ ਕੋਈ ਨਹੀਂ ਜਪ ਸਕਦਾ ਨਾਮ, ਹਰ ਕੋਈ ਨਹੀਂ ਗੁਰੂ ਘਰ ਵਿੱਚ ਹਾਜ਼ਰ ਲਗਾਉਂਦਾ। ਜਿਹਦੇ ਭਾਗਾਂ ਦੇ ਵਿੱਚ ਲਿਖ ਦੇਵੇ ਸਤਿਗੁਰ, ਜਿਹਦੇ ਭਾਗਾਂ ਦੇ ਵਿੱਚ ਸਤਿਗੁਰ ਲਿਖ ਦੇਵੇ ਕਿ ਭਾਈ ਤੂੰ ਨਾਮ ਸਿਮਰਨਾ ਹੈ, ਉਹੀ ਗੁਰੂ ਦੇ ਚਰਨਾਂ ਵਿੱਚ ਆਣ ਕੇ ਬੈਠਦਾ। ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਘਰ ਦੇ ਵਿੱਚ ਵਿਹਲੇ ਬੈਠੇ ਹੋਈਏ, ਪਰ ਅਸੀਂ ਗੁਰੂ ਦੇ ਚਰਨਾਂ 'ਚ ਨਹੀਂ ਜਾ ਪਾਉਂਦੇ। ਗੁਰੂ ਭਾਵੇਂ ਸਾਡੇ ਕੋਲ ਵੀ ਆਇਆ ਹੋਵੇ ਤਾਂ ਵੀ ਨਹੀਂ ਦਰਸ਼ਨ ਕਰ ਪਾਉਂਦੇ ਸੀ ਕਈ ਵਾਰ। ਕਿਉਂ? ਕਿਉਂਕਿ ਸਾਡੇ ਭਾਗਾਂ ਦੇ ਵਿੱਚ ਨਹੀਂ ਲਿਖਿਆ। ਭਾਗਾਂ ਦੇ ਵਿੱਚ ਕਦੋਂ ਗੁਰੂ ਲਿਖਦਾ? ਜਦੋਂ ਅਸੀਂ ਵੀ ਗੁਰੂ ਦੇ ਵੱਲ ਨੂੰ ਚੱਲ ਕੇ ਜਾਈਏ। ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਭਾਵ ਇੱਕ ਤਾਂ ਹੁੰਦਾ ਦੁਨਿਆਵੀ ਸੌਣਾ, ਜਿਹਨੂੰ ਆਪਾਂ ਰਾਤ ਨੂੰ ਸੌਣਾ ਕਹਿੰਦੇ ਹਾਂ। ਇੱਕ ਉਹ ਸੌਣਾ ਜਿਹੜਾ ਅਸੀਂ ਸੁਣ ਕੇ ਵੀ ਅਣਸੁਣਿਆ ਕਰ ਦਿੰਦੇ। ਸਤਿਗੁਰੂ ਜੀ ਉਹਦੇ ਬਾਰੇ ਗੱਲ ਕਰ ਰਹੇ ਆ ਵੀ ਭਾਗ ਉਹਨਾਂ ਦੇ ਸੁੱਤੇ, ਵੀ ਭਾਗ ਜਿਨ੍ਹਾਂ ਦੇ ਸੁੱਤੇ ਜਿਹੜੇ ਬਾਣੀ ਸੁਣ ਕੇ ਵੀ ਨਹੀਂ ਜਾਗਦੇ। ਕਿਉਂ? ਕਿਉਂਕਿ ਉਹਨੇ ਸੁਣ ਕੇ ਅਣਸੁਣਿਆ ਕਰ ਦਿੱਤਾ ਹੈ। ਸੰਤਨ ਕੇ ਪ੍ਰਤਾਪ ਪਤੀ ਪ੍ਰਭ ਪਾਈਐ, ਮੇਲਿਆ ਅਟਲ ਸੁਹਾਗ ਵਿਯੋਗ ਗਵਾਈਐ। ਸੰਤਾਂ ਦੇ ਪ੍ਰਤਾਪ ਨਾਲ ਪਤੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਭਾਵ ਉਸ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਜਿਸ ਨਾਲ ਪਤੀ ਪ੍ਰਭੂ ਰੂਪੀ ਅਟਲ ਸੁਹਾਗ ਮਿਲਣ ਨਾਲ ਵਿਯੋਗ ਸਮਾਪਤ ਹੋ ਜਾਂਦਾ ਹੈ। ਸੰਗਤ ਤੋਂ ਅਸ਼ੀਰਵਾਦ ਇਸ ਜੋੜੀਏ, ਕਹੇ ਰਵਿਦਾਸ ਇਨ ਸੰਗ ਸਦਾ ਸੁਖ ਲੋੜੀਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਉਚਾਰਨ ਕਰਦੇ ਹਨ ਕਿ ਹੇ ਜੀਵ, ਜਿਹੜਾ ਵੀ ਜੀਵ ਸੰਗਤ ਤੋਂ ਅਸ਼ੀਰਵਾਦ ਲੈ ਕੇ ਪ੍ਰਭੂ ਨਾਲ ਜੁੜ ਜਾਂਦਾ ਹੈ, ਭਾਵ ਕਿ ਗੁਰੂ ਦੀ ਸੰਗਤ ਵਿੱਚ ਆਣ ਕੇ ਬੈਠਣ ਲੱਗ ਪੈਂਦਾ ਹੈ, ਉਸ ਨੂੰ ਹਮੇਸ਼ਾ ਹੀ ਸੁੱਖ ਪ੍ਰਾਪਤ ਹੁੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣੇ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕਹੇ ਅਨੁਸਾਰ, ਬੋਲੇ ਹੋਏ ਅਲਫਾਜ਼ ਬਾਣੀ ਦੇ ਅਨੁਸਾਰ ਆਪਣਾ ਜੀਵਨ ਸਫਲਾ ਕਰੀਏ। ਗੁਰੂ ਚਰਨਾਂ ਵਿੱਚ ਬੈਠ ਕੇ ਆਣ ਕੇ ਰੋਜ਼ ਬਾਣੀ ਸਤਸੰਗ ਸਰਵਣ ਕਰੀਏ। ਜੈ ਗੁਰਦੇਵ।